ਇਹ ਪਤੰਗਬਾਜ਼ੀ ਜਾਨਲੇਵਾ ਬਣਦੀ ਜਾ ਰਹੀ ਹੈ ਕਿਉਂਕਿ ਯੂਜ਼ ਹੋ ਰਹੀ ਹੈ ਚਾਈਨਾ ਡੋਰ।
ਸਾਰੇ ਕੋਠਿਆਂ ਤੇ ਗੱਟੂ ਉਡਾ ਰਹੇ ਆ ਤੇ ਸਰਕਾਰ ਨੂੰ ਚਾਹੀਦਾ ਹੈ ਬੰਦ ਕਰਨਾ ਚਾਹੀਦਾ ਹੈ, ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ।
ਬੱਚੇ ਪਤੰਗ ਚੜਾ ਰਹੇ ਹਨ, ਉਹਨਾਂ ਛੱਤਾਂ ਤੇ ਜਾ ਕੇ ਇਹ ਰਿਐਲਿਟੀ ਚੈੱਕ ਕਰਾਂਗੇ ਕਿ ਪ- ਜਿਹੜੀ ਸਰਕਾਰ ਦੇ ਦਾਅਵੇ, ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹਨ ਕਿ ਚਾਈਨਾ ਡੋਰ ਬੰਦ ਕਰ ਦਿੱਤੀ ਗਈ ਹੈ, ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਹਨ। ਸਾਰੀ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਹੁਸ਼ਿਆਰਪੁਰ ਤੋਂ। ਤੁਸੀਂ ਦੇਖ ਸਕਦੇ ਹੋ ਕਿ ਅਸਮਾਨ ਦੇ ਵਿੱਚ ਹਰ ਪਾਸੇ ਪਤੰਗ ਨਜ਼ਰ ਆ ਰਹੇ ਹਨ, ਪਤੰਗਬਾਜ਼ੀ ਹੁੰਦੀ ਨਜ਼ਰ ਆ ਰਹੀ ਹੈ। ਸੋ PTC News ਰਾਹੀਂ ਅੱਜ ਦੇ ਜਿਹੜੇ ਲੋਹੜੀ ਦੇ ਤਿਉਹਾਰ ਤੇ, ਹਲੇ ਬਸੰਤ ਆਉਣੀ ਹੈ, ਲੋਹੜੀ ਦੇ ਤਿਉਹਾਰ ਤੇ ਮੌਕੇ ਇੱਕ ਰਿਐਲਿਟੀ ਚੈੱਕ ਕਰਾਂਗੇ ਕਿ ਜਿਹੜੇ ਇਹ ਪਤੰਗ ਚੜ ਰਹੇ ਹਨ, ਉਹਨਾਂ ਦੀਆਂ ਛੱਤਾਂ ਉੱਤੇ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਆਮ ਡੋਰ ਨਾਲ ਚੜ੍ਹਦੇ ਦਿਖਾਈ ਦੇ ਰਹੇ ਚੜ ਚੜ ਰਹੇ ਹਨ ਜਾਂ ਇਹਨਾਂ ਲਈ ਵੀ ਚਾਈਨਾ ਡੋਰ ਯੂਜ਼ ਕੀਤੀ ਜਾ ਰਹੀ ਹੈ, ਕਿਉਂਕਿ ਚਾਈਨਾ ਡੋਰ ਦੇ ਨਾਲ ਆਏ ਦਿਨ ਹੁੰਦੇ ਹਾਦਸੇ ਇਹ ਗੱਲ ਦਾ ਸਬੂਤ ਹਨ ਕਿ ਇਹ ਕਿੰਨੀ ਖਤਰਨਾਕ ਹੈ। ਜਦੋਂ ਇਹ ਰੋਡਾਂ ਦੇ ਉੱਤੇ ਜਦੋਂ ਰਾਹਗੀਰ ਕੋਈ ਕ੍ਰਾਸ ਕਰਦਾ ਹੈ, ਉਸ ਦੇ ਉੱਤੇ ਅਹ ਉਸ ਦੇ ਫਿਰ ਜਾਂਦੀ ਹੈ ਤਾਂ ਉਹ ਜ਼ਖਮੀ ਹੋ ਜਾਂਦਾ ਹੈ, ਤਿੱਖਾ ਜ਼ਖਮ ਉਹਦੀ ਸਕਿਨ ਦੇ ਉੱਤੇ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਇਸ ਵੇਲੇ ਲੋਹੜੀ ਦਾ ਤਿਉਹਾਰ ਪਤੰਗਬਾਜ਼ੀ ਨਾਲ ਮਨਾਇਆ ਜਾ ਰਿਹਾ ਹੈ, ਪਰ ਹੁਣ ਇੱਕ ਰਿਐਲਿਟੀ ਚੈੱਕ ਲਈ ਇਹਨਾਂ ਜਿੱਥੇ ਜਿੱਥੇ ਇਹ ਬੱਚੇ ਪਤੰਗ ਚੜਾ ਰਹੇ ਹਨ, ਉਹਨਾਂ ਛੱਤਾਂ ਤੇ ਜਾ ਕੇ ਇਹ ਰਿਐਲਿਟੀ ਚੈੱਕ ਕਰਾਂਗੇ ਕਿ ਪ- ਜਿਹੜੀ ਸਰਕਾਰ ਦੇ ਦਾਅਵੇ, ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਹਨ ਕਿ ਚਾਈਨਾ ਡੋਰ ਬੰਦ ਕਰ ਦਿੱਤੀ ਗਈ ਹੈ, ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਹਨ, ਉਸ ਦੇ ਬਾਵਜੂਦ ਇਹ ਜਿਹੜੀ ਪਤੰਗਬਾਜ਼ੀ ਹੋ ਰਹੀ ਹੈ, ਆਮ ਡੋਰ ਨਾਲ ਹੋ ਰਹੀ ਹੈ ਜਾਂ ਚਾਈਨਾ ਡੋਰ ਨਾਲ ਹੋ ਰਹੀ ਹੈ, ਇਹ ਦੇਖਣਾ ਬਹੁਤ ਅਹਿਮ ਰਹੇਗਾ।
ਭਾਈ, ਅੱਜ ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਸਿੰਪਲ ਡੋਰ ਨਾਲ ਪਤੰਗ ਉਡਾ ਰਹੇ ਆ। ਸਾਰੇ ਬੱਚੇ ਵੀ ਦੇਖ ਲਓ, ਸਾਰੇ ਸਿੰਪਲ ਡੋਰ ਨਾਲ ਪਤੰਗ ਉਡਾ ਰਹੇ ਆ, ਪਰ ਬਹੁਤ ਬੁਰਾ ਹਾਲ ਹੈ। ਆ ਦੇਖੋ, ਸਾਰੇ ਕੋਠੇ ਦੇਖੋ ਯਾਰ, ਸਾਰੇ ਕੋਠਿਆਂ ਤੇ ਗੱਟੂ ਉਡਾ ਰਹੇ ਆ ਤੇ ਸਰਕਾਰ ਨੂੰ ਚਾਹੀਦਾ ਹੈ ਬੰਦ ਕਰਨਾ ਚਾਹੀਦਾ ਹੈ। ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਗੱਟੂ ਬੰਦ ਨਹੀਂ ਹੋ ਰਹੇ ਆ। ਆ ਦੇਖੋ, ਸਾਰੇ ਕੋਠਿਆਂ ਤੇ ਤਕਰੀਬਨ ਗੱਟੂ ਨੇ ਉਡਾ ਰਹੇ ਆ। ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਦੇਖ ਲਓ, ਘਰਾਂ ਘਰਾਂ 'ਚ ਗੱਟੂ ਉਡਾ ਰਹੇ ਆ। ਸਾਨੂੰ ਇਹ ਚਾਹੀਦਾ ਗੱਟੂਆਂ ਨਾਲ ਨਹੀਂ ਪਤੰਗ ਉਡਾਉਣੀ ਚਾਹੀਦੀ। ਤੇ ਅੰਮ੍ਰਿਤਸਰ ਵਿੱਚ ਵੀ ਇੱਕ ਦੇਖੋ ਮੌਤ ਹੋਈ ਆ ਗੱਟੂਆਂ ਦੇ ਕਾਰਨ। ਬੱਚੇ ਡੋਰ ਪਤੰਗ ਉਡਾ ਲੈਂਦੇ ਆ, ਡੋਰ ਬਾਜ ਨੂੰ ਖਿੱਚਦੇ ਨਹੀਂ, ਅੱਧੇ ਹੱਥ ਨਾਲ ਤੋੜ ਕੇ ਛੱਡ ਦਿੰਦੇ ਆ, ਜਿਸ ਕਰਕੇ ਸੜਕਾਂ ਤੇ ਡੋਰਾਂ ਲਟਕਦੀਆਂ ਤੇ ਗਲਿਆਂ ਤੇ ਫਿਰਦੀਆਂ, ਹੱਥਾਂ ਤੇ ਫਿਰਦੀਆਂ।
ਚਾਈਨਾ ਡੋਰ ਦੇ Reality ChecK ਲਈ ਘਰਾਂ ਦੀਆਂ ਛੱਤਾਂ ਉੱਤੇ ਗਏ, ਜਿੱਥੇ ਕਿ ਬੱਚੇ ਔਰ ਨੌਜਵਾਨ ਜਿਹੜੇ ਹਨ ਅੱਜ ਲੋਹੜੀ ਦੇ ਤਿਉਹਾਰ ਦੇ ਮੌਕੇ ਪਤੰਗਬਾਜ਼ੀ ਕਰਦੇ ਦਿਖਾਈ ਦਿੱਤੇ, ਪਰ ਚਾਈਨਾ ਡੋਰ ਕਿਤੇ ਵੀ ਅਜਿਹਾ ਮਾਹੌਲ ਨਹੀਂ ਦਿਖਿਆ ਕਿਤੇ ਕਿ ਚਾਈਨਾ ਡੋਰ ਯੂਜ਼ ਨਾ ਹੁੰਦੀ ਦਿਖਾਈ ਦਿੱਤੀ ਹੋਵੇ। ਪਾਬੰਦੀਆਂ ਤੋਂ ਬਾਅਦ ਵੀ ਬੱਚੇ ਅਤੇ ਨੌਜਵਾਨ ਅੱਜ ਵੀ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਨਜ਼ਰ ਆਏ। ਸੋ ਸਰਕਾਰ ਦੇ ਉਹਨਾਂ ਦਾਅਵਿਆਂ ਦੀਆਂ, ਪ੍ਰਸ਼ਾਸਨ ਦੇ ਉਹਨਾਂ ਦੇ ਉਹਨਾਂ ਦਾਅਵਿਆਂ ਦੀਆਂ ਪੋਲਾਂ ਖੋਲਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਦੇ ਲੋਹੜੀ ਦੇ ਮੌਕੇ ਜਦੋਂ ਬਸੰਤ, ਅਹ ਪਤੰਗਬਾਜ਼ੀ ਕੀਤੀ ਜਾ ਰਹੀ ਹੈ ਤਾਂ ਹਰ ਪਾਸੇ ਚਾਈਨਾ ਡੋਰ ਦੀ ਵੱਡੀ ਗਿਣਤੀ ਦੇ ਵਿੱਚ ਵਰਤੋਂ ਹੋ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲਾ ਤਿਉਹਾਰ ਬਸੰਤ ਪੰਚਮੀ, ਇੱਥੇ ਹੁਣ ਸਰਕਾਰ ਕਿੰਨੀ ਸਖਤੀ ਕਰਦੀ ਹੈ ਤੇ ਕਿੰਨੀ ਕੁ ਇਸ ਚਾਈਨਾ ਡੋਰ ਤੇ ਰੋਕ ਲਗਾ ਸਕਦੀ ਹੈ। ਕੈਮਰਾ ਪਰਸਨ ਅਮੀਰ ਯੋਗੇਸ਼ ਕੁਮਾਰ, PTC News, Hoshiarpur.